ਨਾਮ ਹੈ ਜੀ?
ਮੇਰਾ ਨਾਮ ਜੀ ਅਨਿਲ ਕੁਮਾਰ ਹੈ ਜੀ ਤੇ ਮੈਂ ਅਹ, ਆਪਣੇ ਸ਼ਾਮ ਨੂੰ ਜੀ ਆਪਣੀ ਦੁਕਾਨ ਤੇ ਬੈਠੇ ਸੀ ਆਪਣੀ ਤੇ ਜੀ, ਤੇ ਦੁਕਾਨ ਤੇ ਬੈਠੇ ਮੁੰਡਾ ਲੰਘਿਆ ਜਾਂਦਾ ਸੀਗਾ ਜੀ ਤੇ ਉਹਨੇ ਮੈਨੂੰ ਕੁਝ ਕਹਿਤਾ ਜੀ ਮੈਂ ਠੀਕ ਹੈ ਜੀ।
ਕੌਣ ਆ ਉਹ ਮੁੰਡਾ?
ਉਹ ਮੁੰਡਾ ਹੈਗਾ ਜੀ ਧਰਮਪਾਲ ਦਾ ਮੁੰਡਾ ਜੀ ਉਹ, ਤੇ ਉਹ ਨਾ ਜਾਂ ਲੰਘਦਾ ਜਾਂਦਾ ਸੀ ਪਹਿਲਾਂ ਮੈਨੂੰ ਕਦੇ ਮਜ਼ਾਕ ਕਰਦਾ ਸੀ ਤੇ ਮੈਂ ਵੀ ਮੈਂ ਉਹਦਾ ਨਾਮ ਹੈਗਾ ਜੀ ਵਿਪਨ ਕੁਮਾਰ ਜੀ।
ਕੀ ਨਾਮ ਕੀ ਉਹਦਾ?
ਤੇ ਮੈਂ ਮਜ਼ਾਕ ਕਰਿਆ ਜੀ ਤਾਂ ਉਹਨੇ ਮੈਨੂੰ ਗਾਲਾਂ ਗਲੋਚ ਕਰਨ ਲੱਗ ਗਿਆ ਜੀ ਜ਼ਿਆਦਾ, ਤੇ ਇਸ ਕਰਕੇ ਫਿਰ ਮੈਂ ਕਿਹਾ ਵੀ ਤੂੰ ਆ ਜਾ ਫਿਰ, ਤੇ ਮੇਰੇ ਉਹਨੇ ਹੱਥ ਪਾਈ ਕਰ ਲਈ ਉਹਨੇ ਮੇਰੇ ਨਾਲ ਜੀ। ਤੇ ਉਦੋਂ ਡੈਡੀ ਆਏ, ਫਿਰ ਡੈਡੀ ਨਾਲ ਹੱਥ ਪਾਈ ਕਰਕੇ ਚਲੇ ਗਏ ਜੀ। ਤੇ ਜਾਂਦੇ ਨੂੰ ਤੇ ਅਸੀਂ ਫਿਰ ਦੁਕਾਨ ਤੇ ਬਹਿ ਗਏ ਸੀਗੇ ਜਾ ਕੇ ਜੀ, ਮੈਂ ਤੇ ਡੈਡੀ। ਤੇ ਉਦੋਂ ਮੈਨੂੰ ਘਰੋਂ ਮੰਮੀ ਦਾ ਫੋਨ ਆਇਆ ਜੀ, ਕਹਿੰਦੇ ਵੀ ਕੋਈ ਗੱਡੀ ਭੰਨ ਗਿਆ। ਤੇ ਅਸੀਂ ਆ ਕੇ ਦੇਖੇ, ਗੱਡੀ ਦੀ ਜਮੀ ਚੀਜ਼ ਸੂਚੀ ਖਤਮ ਸੀਗੀ। ਤੇ ਅਸੀਂ ਐਸ ਅਹ, ਥਾਣੇ ਜਾ ਕੇ ਰਿਪੋਰਟ ਲਿਖਾਈ, ਉਹ ਕਹਿੰਦੇ ਵੀ ਅਸੀਂ ਕਰਦੇ ਹਾਂ ਤੇ ਪ੍ਰਸ਼ਾਸਨ ਤੋਂ ਇਹੀ ਮੰਗ ਰਹੇ ਸਾਡਾ ਜੋ ਜੋ ਵੀ ਨੁਕਸਾਨ ਹੋਇਆ ਜੀ ਸਾਡਾ ਕੀਤਾ ਜਾਵੇ।
ਕ- ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਘਟਨਾ ਹੈਗੀ ਘੱਟੋ ਘੱਟ ਚਾਰ ਕੁ ਵਜੇ ਦੀ ਘਟਨਾ ਜੀ, ਤੇ ਸਾਢੇ ਚਾਰ ਕੁ ਵਜੇ ਘਰੇ ਆ ਕੇ ਸਾਡੇ ਕੋਈ ਹੈ ਨਹੀਂ, ਗੱਡੀ ਭੰਨ ਗਈ, ਪੂਰੀ ਖਤਮ ਕਰਤੀ ਗੱਡੀ।
ਜਿਹੜਾ ਨੁਕਸਾਨ ਹੈ ਕਿੰਨੇ ਕੁ ਦਾ ਹੋਇਆ?
ਇਹ ਘੱਟੋ ਘੱਟ ਡੇਢ ਦੋ ਲੱਖ ਦਾ ਨੁਕਸਾਨ ਹੈ, ਸ਼ੀਸ਼ੇ ਸਾਰੇ ਖਤਮ ਕਰਤੇ ਜੀ ਉਹਨੇ।
ਹਾਂਜੀ, ਕੀ ਨਾਮ ਹੈ?
ਮੇਰਾ ਨਾਮ ਸੰਜੇ ਜੀ।
ਕੀ ਘਟਨਾ ਹੋਈ?
ਘਟਨਾ ਵੀਰੇ ਮੈਂ ਰੋਟੀ ਖਾਣ ਗਿਆ ਸੀਗਾ, ਦੇਖਿਆ ਧਰਮ ਵਾਲਾ ਮੁੰਡਾ ਪੀਪਨ ਮੁੰਡੇ ਨਾਲ ਮੈਂ ਬਹਿਸ ਬਾਜ਼ ਕਰਦਾ ਸੀ, ਲੜਦਾ ਸੀਗਾ। ਆ ਕੇ ਹਟਾਇਆ, ਮੈਨੂੰ ਵੀ ਅੱਖਾਂ ਕੱਢ ਕੇ ਜਾਂਦਾ ਸੀਗਾ ਜੀ। ਮੈਂ ਕਿਹਾ ਭਾਈ ਹਟ ਜਾ, ਨਾ ਲੜ। ਮੈਨੂੰ ਧਮਕੀਆਂ ਦੇ ਗਿਆ, ਠੀਕ ਆ। ਮੁੰਡੇ ਨਾਲ ਮੈਂ ਖ- ਖੱਬਰ ਬੰਦਾ ਲੜਦਾ ਸੀਗਾ, ਮੈਂ ਹਟਾਇਆ, ਮੈਨੂੰ ਵੀ ਗਾਲਾਂ ਕੱਢੀਆਂ ਉਹਨੇ, ਠੀਕ ਹੈ ਜੀ। ਇਸ ਤੋਂ ਬਾਅਦ ਘਰੇ ਘਰੇ ਜਾ ਕੇ ਗੱਡੀ ਭੰਨਤੀ ਉਹਨੇ।
ਕੀ ਲੱਗਦਾ ਕਿ ਕਿਉਂ ਜਿਹੜਾ ਲ- ਬਹਿਸਬਾਜ਼ੀ ਹੋ ਰਹੀ ਸੀ?
ਵੈਸੇ ਭਾਈ ਪਤਾ ਨਹੀਂ ਮੈਨੂੰ, ਮੈਂ ਤਾਂ ਰੋਟੀ ਖਾਣ ਗਿਆ ਸੀ ਘਰੇ ਜੀ, ਮੁੰਡੇ ਨਾਲ ਬਹਿਸ ਬਾਈ ਕਰ ਰਿਹਾ ਸੀਗਾ।
ਤਾਂ ਹੁਣ ਤੁਸੀਂ ਕੀ ਮੰਗ ਕਰਦੇ ਹੋ? ਕਿੰਨੇ ਕੁ ਦਾ ਨੁਕਸਾਨ?
ਮੰਗਤਾ ਮੈਂ ਕਦੇ ਵੀ ਗੱਡੀ ਦਾ ਨੁਕਸਾਨ ਹੋਇਆ ਆਪਣਾ ਭਰਪਾਈ ਕੀਤੀ ਜਾਵੇ।
ਕਿੰਨੇ ਕੁ ਦਾ ਨੁਕਸਾਨ
ਨੁਕਸਾਨ ਹੈਗਾ ਦੇ ਲਓ ਜੀ, ਤੇਰੇ ਕੋਲ ਦੋ ਲੱਖ ਦਾ ਨੁਕਸਾਨ ਹੈ ਵੀਰੇ।
ਹੈ? ਕੰਪਲੇਂਟ ਕੀਤੀ ਹੈ ਜੀ?
ਹਾਂ, ਕੋਈ ਕੀਤੀ ਥਾਣੇ ਕੇ ਕੰਪਲੇਂਟ ਵੀਰੇ।
ਕੀ ਕਹਿਣਾ ਉਹਨਾਂ ਨੇ?
ਕੋਈ ਇਹ ਤਾਏ ਜੀ ਕਿ ਦੇਖ ਕੇ ਗਏ।